ਆਪਦਾ ਤੂੰ ਹਿਸਾਬ ਨਾਲ ਮੁੱਲ ਮੰਗ ਜੇ ਵੇਚਣਾ ਹੈ।
ਵੇਚਣਾ ਹੀ ਮੈਂ ਲੱਗੀ ਹੋਈ ਪੈਸੇ ਦਾ ਪੈਸੇ ਪੁੱਛਣਾ ਸਾਰਿਆਂ ਨੂੰ। ਤੂੰ ਦੱਸ ਦਵਾ ਸਹੀ ਕਿੱਦਾਂ ਦੇ।
ਲਾ ਬਈ, ਤੇਰੀ ਜ਼ਬਾਨ ਤੋਂ ਲਾ ਮੁੱਲ। ਉਹ ਤਾਂ 14 ਮੰਗਦਾ ਹੈ।
ਹਾਂ, ਲਾ।
ਹੈਂ? ਮੈਨੂੰ ਦੱਸ ਦੇ।
ਮੈਂ ਦੱਸਦਾ।
ਬਸ ਕਰੇ ਨਹੀਂ ਸੱਤ।
7000 ਕਹਿੰਦਾ ਜੀ।
ਹੁਣ ਤੂੰ ਵੀ ਸਿਆਣਾ ਬੰਦਾ, ਵਪਾਰੀ ਹੈ, ਸੱਤ ਤੂੰ ਦੱਸ ਦੇ, ਤੂੰ ਹੀ ਦੱਸ ਦੇ, ਦਲਾਲ ਬੰਦਾ ਇੱਥੋਂ ਦਾ ਮਸ਼ਹੂਰ।
10,000 ਤੱਕ ਕਿਹੜੇ ਹੋਏਗਾ ਲੱਗੇ।
ਨਾ ਤਾਂ ਇਹ 7 ਦਾ ਹੈ, ਨਾ ਇਹਦਾ 14 ਦਾ ਹੈ। ਜੇ ਮੇਰੀ ਗੱਲ ਤੇ ਅਮਲ ਕਰੋਗੇ ਕੁਛ ਮੈਂ ਕਹਾਂ ਕਿਉਂ ਜੀ?
ਕਹਿੰਦੇ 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 ਕੋਈ ਨਹੀਂ, ਕਹਿੰਦੇ ਸਾਨੂੰ ਕੀ
ਹੈਂ? ਲੈ ਸਾਈ ਕੱਢ
ਅੱਧੇ
ਬੱਬੂ ਬਾਈ, ਦਿਓ ਪੈਸੇ 100। ਅਸੀਂ ਜਾਈਏ ਬਾਈ, ਤੁਸੀਂ ਆਪਦਾ ਕਿਵੇਂ ਮਰਜ਼ੀ ਨਿਬੜੋ।
ਮਾਦੀ ਬੋਲ ਬੋਲ, ਛੇਤੀ ਕਰ।
ਕਰਦੇ।
ਬਾਈ ਯਾਰ, ਸਾਨੂੰ ਤਾਂ ਪੈਸੇ
10 ਤੱਕ ਨਿਬੜੂ ਮਸਾਂ ਮਸਾਂ ਮਸਾਂ।
ਅਸੀਂ ਲੈ ਕੇ ਕੀ ਕਰਨੇ ਆ?
ਉਹ ਵੀ ਜੇ ਨਿਬੜ ਗਿਆ ਤਾਂ ਦੀ ਗੱਲ ਹੈ।
ਨਹੀਂ, ਸਾਡੀ ਦੇਖ ਬਾਈ, ਦੇਖ, ਸਾਡੀ ਗੱਲ ਹੋਈ ਆ ਉਹਨਾਂ ਨਾਲ, ਸਾਡੀ ਨਹੀਂ, ਤੁਹਾਡੇ ਨਾਲ ਗੱਲ ਹੋਈ ਆ।
ਲਓ ਜੀ, 8.5, 9 ਦਾ, 9 ਦਾ ਤਾਂ ਪੁੱਗਦਾ ਹੈ।
ਨਹੀਂ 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 ਨਹੀਂ, ਬੱਕਰਾ ਹੈ, ਇਹਦੇ ਬਹੁਤ ਪੈਸੇ ਲਾ ਕੇ ਦੇਣਾ ਰਾਜੂ।
ਪੈਸੇ ਕਿਉਂ ਨਹੀਂ ਦੇ ਰਹੇ ਯਾਰ ਬਾਈ ਤੁਸੀਂ? ਬੱਬੂ, ਪੈਸੇ ਕੌਣ ਦਊ ਬਾਈ?
ਉਹ ਤੇਰੀ ਮਰਜ਼ੀ ਹੈ।
ਲੱਗ ਗਿਆ ਮੈਂ ਬੱਕਰਾ
ਕੀ ਲੱਗ ਗਿਆ?
ਹਾਂ, ਪਰ ਗੱਲ ਤੁਹਾਡੀ ਹੋਈ ਆ।
ਇਮਾਨਦਾਰੀ ਦੱਸੀ।
ਹੈ ਆਂਦੇ ਨਾ 9.5 ਤੋਂ ਮੈਨੂੰ ਦਿੰਦੇ ਸੀ ਤੇ ਆ ਮੋਟਾ ਹੈ ਫਿਰਦਾ ਮੁਸਲਮਾਨ ਇੱਥੇ
ਹੁਣ ਤੁਹਾਡੀ ਤੰਬੂ ਤੇ ਗੱਡੀ ਖੜਾ ਲਈ, ਤੁਹਾਡਾ ਤੰਬੂ ਆ, ਗੱਲ
ਦਿੱਤਾ ਇਹਨਾਂ ਨੂੰ ਮੈਂ।
9.5 ਦੰਦੇ ਤੇ
ਸਾਡੇ
ਗੱਡੀ ਇਹਨਾਂ ਨੇ ਪਹਿਲਾਂ ਖੜੀ ਬਾਅਦ ਚ ਆ ਕੇ ਉਹ ਕੀਤਾ ਵੀ 100 ਰੁਪਿਆ ਭਾਈ।
ਤੇਰੀ ਇਮਾਨਦਾਰੀ ਹੈ। 2 ਮਿੰਟ ਬਾਬਾ,
ਫਿਰ ਇਹ ਤਾਂ ਤੁਹਾਡੀ ਗੱਲਬਾਤ ਆ ਯਾਰ।
ਤੇਰੀ ਇਮਾਨਦਾਰੀ ਜਾਂ 9.5 ਦੀ ਹੋ ਗਿਆ।
ਨਹੀਂ ਨਹੀਂ ਨਹੀਂ, ਦੇਣਾ ਨਹੀਂ ਮੈਨੂੰ ਨਾ ਦੇਣਾ।
ਫਿਰ ਦਬਾਓ ਸਾਨੂੰ ਇਹ ਤੰਬੂ ਦੇ ਫਿਰ 200 ਰੁਪਏ।
ਨਹੀਂ ਨਹੀਂ, ਮੈਂ ਦੇਣਾ ਨਹੀਂ, ਨਹੀਂ ਕਸਰ ਦੇਣਾ ਨਹੀਂ ਹੈਗਾ, ਮੈਨੂੰ ਪਤਾ ਬੱਕਰਾ ਕੋਈ ਆਪਣਾ ਗੁੱਸਾ
ਹੋਰ ਕਸਰ ਕਾਦੀ ਰਹਿ ਗਈ ਹੈ?
ਉਹ ਤਾਂ ਉਹ ਖੜਵਾ ਦੇ ਦੇ।
ਖੀਰਾ
ਨਹੀਂ।
ਆਇਆ ਗੱਡੀ ਵੀ ਧੁੱਪੇ ਲਾਈ ਖੜੀ
ਖੀਰਾ ਬੱਕਰਾ, ਬੱਕਰਾ ਚੀਜ਼ ਹੈ ਤੂੰ ਵੀ।
ਦੇਖ ਬਾਈ, ਮੇਰੇ ਆਪਣੇ ਮੈਂ ਤੈਨੂੰ ਦੱਸਦਾ ਗੱਲ,
ਕਿੰਨੇ ਪੈਸੇ ਕਰੇ?
ਹੋਰ
ਤੰਬੂਆਂ ਦੇ ਬਣਦੇ ਨੇ 10,
ਇਹ ਬੜਾ ਚੌੜਾ ਬੱਕਰਾ ਨਾ
ਪਾ ਦੇ ਮਾੜੇ ਮੋਟੇ।
ਛੋਟਾ ਤੰਬੂ ਦਾ ਆ ਗਿਆ।
ਤੇਰੇ 9.5 ਦਾ, ਮੈਂ 9.5 ਦਾ ਲੱਗਿਆ ਵਾ।
ਇਹ ਹੁਣ ਆਪਦੀ ਆਪਦਾ ਨਿਬੇੜਨ। ਅਸੀਂ ਹੁਣ ਚਾਰੇ ਪਾਸੇ ਕਿੱਥੇ ਘੱਟ ਗਏ ਜੀ ਯਾਰ।
ਹਾਂਜੀ, ਹੈ
ਹਾਂ ਵੀ ਇਹ ਤਾਂ ਬਾਈ ਦੇਖੋ ਇਹਨਾਂ ਦੀ ਗੱਲ ਹੋਈ ਆ।
ਦੰਦਾ ਨਹੀਂ।
ਠੀਕ ਆ ਬਾਈ, ਇਹ ਤਾਂ ਉਹਨਾਂ ਦਾ ਦੇ ਦਿੱਤੀ।
ਮੈਂ ਕਹਿੰਦਾ
ਹੁਣ ਇਹਨਾਂ ਦੀ ਜਿਹੜੀ ਗੱਲਬਾਤ ਕਰੀ ਵੀ ਉਹ ਇਹ ਆਪ ਨਿਬੇੜਨ।
ਲੈ ਬਾਬਾ, ਹੁਣ ਮੈਂ ਤੇਰੇ ਨਾਲ ਬਕਵਾਸ ਨਹੀਂ ਜ਼ਿਆਦੇ ਮਾਰਦਾ। ਦੇਣਾ ਦੇਈ, ਨਹੀਂ ਦੇਣਾ ਨਾ ਦੇਈ। ਪੂਰਾ 10 ਦਾ ਵੇਚਤਾ, ਉਹ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਦੇਣਾ, ਉਹ ਨਹੀਂ ਦੇਣਾ, ਨਹੀਂ
ਕੋਈ ਗੱਲ ਨਹੀਂ, ਇੰਨੇ ਕੁ ਦੀ ਬੱਕਰਾ ਅਗਲੇ ਕਹਿੰਦੇ ਤੂੰ ਬਾਅਦ ਸਾਨੂੰ ਉਹ ਕਹਿੰਦੇ ਵੀ ਸਾਨੂੰ
ਨਹੀਂ ਨਹੀਂ, ਬੱਕਰਾ ਵੀ ਚਿਕਾ ਬੱਕਰਾ ਹੈ, ਬੱਕਰਾ
ਪੂਰਾ ਚੋਟੀ ਦਾ ਲੈ ਲਓ ਤੁਸੀਂ।
ਬੱਕਰਾ ਕਾ
ਅਸੀਂ ਕਿਹੜਾ ਰੱਖਣਾ ਨਹੀਂ, ਨਹੀਂ ਅਸੀਂ ਕਿਹੜਾ ਰੱਖਣਾ।
ਉਹਨਾਂ ਨੇ ਰੱਖਣੇ ਵਾਸਤੇ ਲੈਣਾ ਵਿਚਾਰਿਆਂ ਨੇ।
ਹੁਣ ਦੇ ਕੇ 100 ਰੁਪਿਆ ਨੂੰ ਹੋਰ 100 ਰੁਪਿਆ ਭਾਈ ਖਾਲੀ।
ਹੁਣ ਕਸਰ ਮੈਂ ਵੀ ਨਹੀਂ ਛੱਡੀ ਲਾਣੇਦਾਰਾ, ਕਸਰ ਲਾਣੇਦਾਰਾ ਮੈਂ ਵੀ ਨਹੀਂ ਛੱਡੀ
ਕੋਈ ਨਹੀਂ, ਮੈਨੂੰ ਪਤਾ
100 ਰੁਪਿਆ ਹੁਣ।
ਵੀ ਤੇਰਾ ਸੌਦਾ ਵੇਚਾਂ, ਮੇਰਾ ਵੀ ਕੁਛ ਬਣੇ। 10,000 ਦਾ ਤੇਰੀ ਕਸਰ ਨਹੀਂ ਛੱਡੀ।
ਨਹੀਂ, ਬੱਕਰਾ ਮਹਿੰਗਾ ਨਹੀਂ, ਨਹੀਂ ਰੱਖਣ ਕੋਈ ਵੀ ਕਰ ਨਹੀਂ ਮੈਂ ਤਾਂ। ਹਾਂ
ਉਹ ਬਾਈ, ਅਸੀਂ ਨਹੀਂ ਯਾਰ ਤੜਕੇ ਦੇ ਯਾਰ, ਇਹ ਕੀ ਗੱਲ ਹੋਈ ਯਾਰ ਬਾਈ ਯਾਰ, ਸਿਆਣੀ ਗੱਲ ਇਹ ਕੀ
ਰੱਖਣਾ ਉਹਨੇ ਵੀ ਨਹੀਂ,
ਹਾਂ, ਹੋਰ
ਹੈ?
ਯਾਰ ਮੇਰੀ ਗੱਲ ਸੁਣ, ਗੱਡੀ
ਸੁੱਖ ਸਾਖ ਲਾਉਂਦਾ ਹੋਊ
ਕੀ ਕਰਨਾ ਉਹਨੇ? ਕੀ ਕਰਨਾ ਹੈ?
ਬੰਦੇ ਉਹ ਕਰਦੇ ਆ ਯਾਰ।
ਹੋਰ ਵਿਚਾਰੇ ਦੀ।
ਬਾਈ ਮੇਰੀ ਗੱਲ ਤੰਬੂ ਦੇ ਪੈਸੇ ਨੇ ਸਾਡੇ 100 ਤੋਂ ਪਰਚੀ ਬਾਕੀ ਆ ਯਾਰ।
ਤੇ ਵਿੱਚ ਵੱਢ ਵੱਢ ਕੇ ਦੇਣਾ, ਵੱਢ ਕੇ ਦੇਣਾ।
ਛੱਡ ਕੇ ਮੇਰੇ ਕੋਲ ਉਹ ਕਿੱਥੇ?
ਨਹੀਂ ਨਹੀਂ, ਪਿੰਡ ਹੀ ਛੱਡਿਆ।
ਤੇ ਮੇਰੇ ਨਾਲ ਛੱਡ ਦੀ, ਮੈਂ ਸੌਦਾ ਕਰ ਲਾ, ਸਰ ਤੇਰੇ ਜ਼ਿੰਮੇਵਾਰ ਦੇ ਦੂੰਗਾ।
ਫਿਰ ਉਹਨਾਂ ਗੱਲ ਕਰਾਂਗੇ।
ਜੇ ਮੈਂ ਵੇਚਾਂ ਸਰਤ ਨੂੰ ਆਖ ਦੂੰਗਾ, ਤੂੰ ਤਾਂ ਸੁੱਕਾ ਰਹਿਣਾ, ਫਿਰ ਕਿੰਨੇ ਮਰਜ਼ੀ ਲੈ ਜਾ।
ਤੇਰਾ ਕੀ ਆ
ਦੇਣਾ।
ਜੇ ਮੇਰੇ ਛੱਡ ਦੋ ਵੀ ਸਰਤਾ ਨੇ ਤੇਰੇ ਪਿੰਡ ਵਾਲਾ ਸਰਤ ਦਾ ਛਿੰਦੇ ਬੱਕਰਾ ਲੈ, ਛਿੰਦੇ ਬਸ ਤੂੰ ਸਰ ਤੋਂ ਪੈਸੇ ਲੈਣੀ ਮੇਰੇ ਨਾਲ ਦੀ।
ਬਾਪੂ। ਬਾਈ ਸਾਡਾ ਤਾਂ ਨਿਬੇੜ ਯਾਰ। ਬਾਈ ਸਿਆਣਾ ਬੈਣਾ ਬੰਦਾ ਯਾਰ, ਸਾਨੂੰ ਤਾਂ ਤੋੜ ਯਾਰ।
ਉਹ ਫੜ ਯਾਰ, ਭੈਣ ਦੀ ਫੁੱਦੀ ਕੀ ਹੋਈ।
ਕੀ ਇਹ ਹੋਣ ਲੱਗਿਆ?
ਤੂੰ ਆ ਫੜ ਯਾਰ।
ਸਰ ਤੋਂ ਤਾਂ ਯਕੀਨ ਹੈ ਸਾਡੇ ਨਾਲ ਛਿੰਦੇ ਨਾਲ ਬੱਕਰਾ ਛੱਡਿਆ ਮੈਂਬਰ ਨਾਲ।
ਉਹ ਛੱਡ ਖੜਾ ਮਾਲੀ। ਦਫਾ ਕਰ ਯਾਰ। ਭੈਣ ਦੀ ਫੁੱਦੀ 100 ਲੱਖ ਹੋ ਜੂਗਾ ਡੱਕ।
ਆਹੋ, ਬਾਜਾ ਮੇਰਾ ਪਿੰਡ।
ਮੈਂ ਤਾਂ ਹੁਣ ਇੱਥੇ ਬੈਠੇ
ਹਾਂ, ਜੇ ਸੁੱਖਾ ਰਹਿਣਾ ਛੱਡ ਦੇ, ਕਿੰਨੇ ਮਰਜ਼ੀ ਦੇ ਜਾ। ਇਹ ਜਾਨ ਬਾਜੂ ਕਿੰਨਾ ਮੈਂ ਜਾਊਂਗਾ, ਬੱਕਰਾ ਫਿਰੂਗਾ ਵੀ।
ਸੁੱਖ ਦਾ ਮਗਰੋਂ ਦੇਣਗੇ ਅਗਲੇ, ਹੁਣ ਆਪਾਂ ਕਿਹੜਾ ਹੋਰ।
ਨਹੀਂ, ਦੁਬਾਰਾ ਛੱਡਣਾ ਸੁੱਖ ਦਾ ਕਈ ਬੱਕਰੇ ਛੱਡ ਦਿੰਦੇ ਆ।
ਉਹ ਤੁਸੀਂ ਸੌਦਾ ਨਿਬੇੜੋ ਯਾਰ, ਅਗਲਾ ਕਿੱਥੇ ਛੱਡੇ।
ਆਹੋ, ਜਾਂ ਸੌਦਾ ਨਹੀਂ ਮੰਨਦਾ ਮੇਰਾ ਦੱਸਦਾ
ਦੱਸਤਾ ਤੈਨੂੰ ਆਪਾਂ।
ਦੇ ਦੇ 10,000 ਵੀ ਮੈਂ ਇਹਨਾਂ ਦੇ ਉੱਤੋਂ ਦੀ ਹੋ ਕੇ ਲਾਤਾ ਹੈ।
ਨਹੀਂ, ਨਹੀਂ ਦੇ ਦਿੰਦਾ। ਨਹੀਂ ਨਹੀਂ, ਉਹ ਨਹੀਂ, ਕੋਈ ਨਹੀਂ ਆਸਾ ਆਪਾਂ ਨੂੰ ਕੀ ਹੈ। ਨਹੀਂ ਨਹੀਂ,
ਲਾਣੇ ਦਾ 10 ਕਹਿਤਾ ਇਹਨੂੰ।
ਉਹ ਰਾਜੂ ਬੱਕਰਾ ਜਾਤ ਵਾਲਾ ਬਾਈ, ਬੱਕਰਾ ਵੇ ਖੀਰਾ ਬੱਕਰਾ ਯਾਰ।
ਬੱਕਰਾ ਵੇਖ ਤਾਂ ਲੈ ਯਾਰ, ਬੱਕਰਾ ਕੀ ਚੀਜ਼ ਹੈ?
ਉਹ ਚੱਲ ਛੱਡ ਲਾਣੇ ਦਾ, ਸਾਰਾ ਕੁਛ ਹੀ ਵਧੀਆ, ਮਾੜਾ ਕਿਉਂ ਕਹੀਏ ਆਪਾਂ ਵਿਚਾਰੇ ਨੂੰ
ਬੱਕਰਾ ਤਾਂ 5000 ਘਰੇ ਦਾ ਨਹੀਂ ਰੱਖਣਾ, ਸੁੱਖ ਲੈਣੀ ਹੈ।
ਰੋਟੀ ਦਾ ਕੌਣ ਦੇਊਗਾ?
ਹੈ।
ਰੋਟੀ ਦਾ ਕੌਣ ਦੇਊਗਾ ਇਹੋ ਜਿਹਾ ਬੱਕਰਾ? ਤੂੰ ਆਪ ਸਿਆਣਾ ਯਾਰ, ਜਾਨਵਰ ਵੇ।
ਚਲੋ ਕੋਈ ਗੱਲ ਨੀ।
ਗੱਡੀ ਕਾਹਲੀ ਮਾਰਨੇ।
ਮਾੜਾ ਮੋਟਾ ਹੋਰ ਹੋਰ ਚੱਲੀਏ।
ਆ ਦੁਆਰੇ ਇੱਧਰ ਲਾ ਦੁਆਰੇ ਆ ਲਾਲ ਦੇ ਸਹੀ ਹੈ।
ਐਡਾ ਕਰ ਲਾਲ ਮੇਰਾ।
ਉਹ ਛੱਡ ਸਾਰੀਆਂ ਗੱਲਾਂ ਯਾਰ, ਨਿਬੜ ਗਿਆ ਬਸ 10.5 ਚ। ਚੱਲ ਛੱਡ ਪਰਾਂ।
ਨਹੀਂ ਦੇਣਾ।
ਓਏ ਛੱਡ, ਕਿਉਂ ਗਰੀਬ ਆਦਮੀ ਨੇ ਕਿਉਂ ਹੈਰਾਨ ਕਰਦਾ?
ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ, ਗਰੀਬ ਤਾਂ ਕੋਈ ਨਹੀਂ।
ਦਿਓ ਪੈਸੇ ਮੁੰਡਿਆ, ਨਿਮੇੜ ਪਰਾਂ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਮੈਂ ਕਿਹਾ ਨਹੀਂ ਨਹੀਂ
ਉਹ ਦੇ ਦੋ ਯਾਰ ਪਰਾਂ।
ਔਰ ਰਿਸ਼ਤੇਦਾਰਾਂ ਦੇ ਦੇ ਯਾਰ।
ਨਹੀਂ ਨਹੀਂ
ਮੁੱਲ ਤਾਂ ਲਾਤਾ ਪੂਰਾ, ਊਂ ਤੇਰੀ ਮਰਜ਼ੀ ਐ।
ਨਹੀਂ ਨਹੀਂ।
ਹੁਣ ਕੀ ਹੋ ਗਿਆ? ਕਿੰਨੇ ਦਾ ਹੋ ਗਿਆ?
ਚੱਲ ਵੀ ਚੱਲੀਏ, ਹੋਰ ਦੇਖ ਲਾਂਗੇ।
ਚੱਲ ਦੇਖ ਲੈ, ਹੋਰ ਦਾ ਲਾਂਗੇ।
ਆ ਜਾ ਆ ਜਾ।
ਕਰਦੇ ਖੱਬਾ ਸੱਜਾ ਯਾਰ, ਹੁਣ ਕਿਹੜਾ ਕਰਦਾ ਹੁਣ 100
ਉਹ ਮੈਂ ਤਾਂ ਇਹਨਾਂ ਦੇ ਬਿਨਾਂ ਪੁੱਛ 500 ਪਾਇਆ, ਨੇਮ ਦਵਾ ਲੈ। ਅਗਲੇ ਦਾ ਕਰਨ ਕਰਨ ਲੱਗ ਰਹੇ ਨੇ ਕਰਨ।
ਉਹ ਕਰਦੇ ਖੱਬਾ ਸੱਜਾ ਕਰਦੇ ਕਰ
ਮੈਂ ਤਾਂ ਦੇਖ 200 ਤੋਂ ਲੈਣਾ ਕਹਿ ਕੇ 200 ਤੇਥੋਂ ਲੈਣਾ, ਇਹਦਾ ਕੋਈ ਉਹ ਨਹੀਂ।
ਕਰਦੇ ਕੋਈ ਹੱਲ
ਆ ਦੁਆਰੇ ਵੱਡਾ ਉਹਦੇ ਨਾਲ ਪੂਰਾ।
ਮੈਂ ਤਾਂ ਦਿਹਾੜੀ ਦਾ ਮਾਰਾ
ਸਾਡੇ ਖਾਣ ਪੀਣ ਦੇ ਵੀ ਕਰਾ ਦੇ
ਹੁਣ ਪੂਰੇ ਮੈਂ ਤਾਂ ਲਾਤੇ ਹੂੰ, ਤੇਰੀ ਮਰਜ਼ੀ ਹੈ।
ਪੂਰਾ ਲਾ ਦੇ, ਝਲਕਾ ਮਾਰ ਦੇ ਚੱਕ।
ਲਿਆਣਾ ਦਾ 11 ਦਾ ਬੱਕਰਾ ਪਵਾ ਲਿਆ ਤੇਰਾ ਬਸ ਤੈਨੂੰ ਉਹ 10,000
ਚੱਲ
ਕਿਉਂ ਓਏ ਅੜੀ?
ਹੋ ਗਏ ਸੌ 11 ਪਾ ਦੇ।
ਆ ਆਪਾਂ ਲੈ ਬੱਕਰਾ। ਉਹ ਤੂੰ ਗੱਲ ਸੁਣ ਲੈ, ਜੇ ਕੋਈ ਬੱਕਰਾ ਦੇ ਤੈਨੂੰ
ਉਹ ਲਾਲ 500 ਦਾ ਬਣਦਾ ਬੱਕਰਾ ਚੰਗਾ।
ਬੱਕਰਾ ਦੇ ਨਾਲ ਦਾ ਨਹੀਂ ਮਿਲਣਾ ਜਿਵੇਂ ਮਰਜ਼ੀ ਲਾ
ਤੁਸੀਂ
ਇੱਧਰ ਗੱਲ ਸੁਣ
ਦੇ।
ਦੱਸੋ।
ਲੈ, ਕੋਲੇ ਖੜਾ ਤੁਹਾਡੇ ਜਾਣਦਾ ਕਿ ਨਹੀਂ ਜਾਣਦਾ? ਉਹ ਬੌਰ ਗਿਆ ਬੜਾ, ਪੁੱਛ ਲੈ ਉਹਨੂੰ ਜਾ ਕੇ ਬੱਕਰਾ
ਇੱਕ ਗੱਲ ਹੈਗੀ, ਚੱਲ 100 ਰੁਪਏ ਇਹਨਾਂ ਤੋਂ ਮੈਂ ਤੁਹਾਨੂੰ ਛੋਟ ਕਰਾ ਦੂੰ।
ਬਸ ਠੀਕ ਆ ਯਾਰ, ਦੇ ਦੇ ਯਾਰ
150।
ਉਹ 11 ਦਾ ਕਿੱਡੀ ਗੱਲ ਹੈ, ਫਰੀ ਦੇ ਦੋ ਹੈ।
ਹੈ
ਓਏ ਐਵੇਂ ਭੱਜਿਆ ਨਾ ਬੱਕਰਾ 100 ਨਾਲ ਮਹਿੰਗੇ ਹੁੰਦੇ ਹੁੰਦੇ ਇਹ।
ਸੌ ਨਾ ਉੱਤੇ।
ਕਦੇ ਗੱਲ ਸੁਣ, 2-400 ਨਾਲ ਪਸ਼ੂ ਨਹੀਂ ਮਹਿੰਗਾ ਹੁੰਦਾ, ਪਸ਼ੂ ਲੈਣਾ ਹੈ।
ਨਹੀਂ ਹੁੰਦਾ ਹੁੰਦਾ, ਨਹੀਂ ਹੁੰਦਾ ਹੁੰਦਾ, ਗੱਲ ਪੱਕੀ ਹੈ।
ਹਾਂ,
100 ਰੁਪਿਆ ਇਹਨੂੰ, 200
ਓਏ
ਉਹ ਨਹੀਂ ਹੋ ਜਾਣੇ।
ਇਹਨੂੰ ਵੀ ਦੇਣਾ, 100 ਤੈਨੂੰ ਛੋੜ ਕਰਨੀ ਆ ਮਗਰ ਖੜਿਆ
ਹਾਂ,
ਉਹ ਵਿਚਾਰਾ 200
ਕਿੱਥੇ।
ਕੀ ਰਹਿ ਗਿਆ?
ਮੈਨੂੰ ਵੀ ਦੂ, ਕੀ ਟੱਟੂ ਬਚੇ ਉਹਨੂੰ।
ਬਰਾਬਰ ਹੋ ਗਿਆ।
ਆਹੋ, ਮੈਂ ਕਹਿ ਰਿਹਾ ਤੈਨੂੰ ਕਿਹਾ ਆਖਤਾ।
ਓਏ ਹੋਰ ਕਿਹੜਾ ਐਵੇਂ ਦੇ ਦੂ?
ਬੱਚਾ ਚੰਗਾ ਹੈ।
ਕੋਈ ਐਵੇਂ ਦੇ ਦੂ?
ਉਹ ਤਾਂ ਮਾੜਾ ਤਾਂ ਨਹੀਂ ਆਪਾਂ ਆਖਿਆ ਵੀ ਮਾੜਾ ਹੈ,
ਉਰੇ ਆ, ਉਰੇ, ਉਰੇ ਆ, ਉਰੇ ਆ।
ਉਹ
ਪੈਸੇ ਬਹੁਤ ਆ ਬਾਈ।
ਕੋਈ ਗੱਲ ਨਹੀਂ, ਤੂੰ ਐ ਕਰ, ਛੱਡ ਸਾਰੀਆਂ ਗੱਲਾਂ, 200 ਘੱਟ 11 ਚ ਹੋ ਗਿਆ, ਛੱਡ ਪਰ,
ਨਹੀਂ ਯਾਰ, ਕੋਈ ਲੱਗਦਾ ਫਿਰ ਕੋਈ ਰੱਖਿਆ
ਚੱਲ ਜਮੇੜ ਚੱਲ 10.5 ਛਿੰਦੇ ਨੂੰ ਕਰਦਾ ਦੇ ਦੋ ਤੂੰ ਮੇਰੋ ਕੰਮ।
ਤੂੰ ਰਾਜੀ ਰਹਿ, ਦੇ ਪੈਸੇ।
ਚੱਲ ਦੇ ਪੈਸੇ ਫਿਰ ਨਵੇੜ ਕੰਮ।
ਮਾਲੀ ਗੱਲ ਕਰੀਏ ਨਾ ਠੋਕ 100 ਰੁਪਏ
ਦਿਓ ਜੀ ਪੈਸੇ। ਬੱਕਰਾ ਚੰਗਾ ਹੈ।
ਉਹ ਬੱਚਾ ਠੀਕ ਹੈ, ਇਹਦਾ ਉਧਰ ਖੜਾ ਬੱਕਰੀਆਂ ਚਵਾ ਗਿਆ।
200 ਮੈਨੂੰ ਦੇਂਗਾ ਵਾ 11 ਚ ਪੈ ਜੂ ਤੇਰਾ। ਉਹੀ 200 ਇਧਰੋਂ ਘਟਾਤਾ ਮੈਂ ਤੇਰਾ।
ਉਹ ਭਾਈ ਮੈਨੂੰ ਕਿਹਾ ਤੁਸੀਂ 100 ਦੇ ਦਿਓ।
ਉਹ ਕਿਉਂ ਐਵੇਂ ਕਸਾਈਆਂ ਬਣਿਆ? ਬੱਕਰਾ ਠੀਕ ਆ, ਲੈ ਜਾ।
ਬੱਕਰਾ ਲੋਟ ਹੈ।
ਹਾਂ, ਬੱਚਾ ਠੀਕ ਹੈ।
ਨਹੀਂ, ਬੱਕਰਾ ਨਹੀਂ ਮਾੜਾ ਹੈ।
ਬੱਚਾ ਨਹੀਂ ਨੰਦਾ ਕੋਈ ਤੈਨੂੰ।
ਪੈਸੇ ਹੀ ਵੇਖਣੇ ਨਹੀਂ ਰਹੇ ਬਾਈ।
ਚੱਲ ਛੱਡ ਖੜਾ ਯਾਰ, ਨਹੀਂ ਰਹਿਣ ਦੇ ਫਿਰ ਇਹਦੇ ਉੱਤੇ ਕੀ ਲੱਗਿਆ।
ਨਹੀਂ ਝੱਟ ਮੰਨਦਾ, ਰਹਿਣ ਦੇ। ਪੈਸੇ ਦਾ ਕੁਝ ਵੀ ਨਹੀਂ ਹੋਇਆ, 100 200 ਦਾ ਫਰਕ ਹੈ ਤੇਰਾ।
10.5 ਚ ਫਿਰ ਪੈਸੇ ਮੁੱਕਦੇ ਤਾਂ ਨਹੀਂ
ਹਾਂ।
ਬਾਈ, ਜਿੰਨੇ ਕਾ ਆਪਾਂ ਲੋੜ ਆ ਕੋਲੇ ਪੈਸੇ ਉਹਨੇ
ਨਾ? 10.5 ਚ ਫਿਰ ਤਾਂ ਨਹੀਂ ਮੁੱਕਦੇ। ਦੇ 10.5, ਭੱਜ ਕਿੱਧਰ ਭੱਜੇਗਾ? ਦੇ 10.5। ਹੁਣ ਲਿਖਾਈ ਤੁਹਾਡੀ ਆਪੋ ਆਪਦੀ ਹੈ। ਫਿਰ ਸਾਰੇ ਪਾਸੇ ਤਾਂ ਨਾ ਮਾਰ ਅਗਲੇ ਨੂੰ। ਦੇ ਪੈਸੇ, ਕੋਈ ਗੱਲ ਨਹੀਂ। ਆ ਫੜ। ਮੈਂ ਸੌਦਾ ਨਹੀਂ ਹੱਲਣ ਦਿੰਦਾ ਹੁੰਦਾ ਵੀ ਕਿਸੇ ਦਾ ਸੌਦਾ ਨਾ ਖਰਾਬ ਕਰੋ।
ਉਹ ਮੈਂ ਤਾਂ ਘੱਟ ਆਏਗਾ ਆਪਣੇ ਕੁਰਤੇ ਸੋਂ ਇਹ ਘੱਟ ਹੈ, ਮੈਂ ਤੈਨੂੰ ਇਹ ਕਹਿੰਦਾ ਮੈਂ ਦੇਤਾ ਆ ਮੁੰਡਾ ਸਾਡੇ ਪਿੰਡ ਪ੍ਰਾਹੁਣਾ ਵਿਆਹ ਆਵੇ ਆਵੇ ਖੜਾ ਖੜਾ ਸਾਡੇ ਪਿੰਡ ਵਿਆਹ ਵਾ ਇੱਥੇ।
ਚੱਲ ਕਾਹਨੂੰ ਗੁਰਦੁਆਰੇ ਦੀਆਂ ਸੌਆਂ ਖਾਨਾ? ਕਦੇ ਮੁੰਡੇ ਦੀ ਸੌ ਨਾ ਖਾਈ, ਕਦੇ ਗੁਰਦੁਆਰੇ ਦੀ ਨਾ ਖਾਈ। ਇਹ ਤਾਂ ਸੌਦੇ ਨੇ।
ਮੈਂ ਉਹ ਦੇਤਾ ਉਹਦੇ ਆਖੇ 7-800 ਘੱਟ ਦਿੱਤਾ ਮੈਂ ਤਾਂ ਇਹ।
ਓਏ ਲਾਣੇ ਦਾ ਛੱਡ, ਕਿਉਂ ਖਾਨਾ ਗੁਰਦੁਆਰੇ ਦੀਆਂ ਸੌਆਂ?
ਹਾਂ ਤੈਨੂੰ
ਸੌਦੇ ਨੇ ਤਾਂ ਚੱਲੀ ਜਾਂਦੇ ਨੇ।
ਉਹ ਹੋਰ ਕੁਛ ਨਹੀਂ, ਮੈਂ ਤੇਰੇ ਅੱਖੇ ਬੱਕਰੇ ਤਾਂ
ਮੁੰਡੇ ਕਿਤੇ ਉਹੀ ਆਉਂਦੇ ਨੇ, ਆਪਣੇ ਮੁੰਡੇ ਦੀ ਵੀ ਸਹੁੰ ਨਾ ਖਾਈ
ਸਾਢੇ ਦਸ ਦਾ
ਸਾਰਾ ਉਹਦਾ ਪੈਸੇ
ਸੌਦਿਆਂ 'ਚ ਨਾ।
ਮਹਿੰਗਾ ਸੀ।
200 ਪਿੱਛੇ ਹੋਰ ਕੇ ਖੜੀ, ਚੱਲ ਜਾਣ ਦੇ ਨਿਬੇੜ ਕੰਮ।
ਸਹੁੰ ਤਾਂ ਮਾੜੀ ਹੁੰਦੀ, ਸਹੁੰ ਝੂਠੀ ਵੀ ਮਾੜੀ, ਸੱਚੀ ਵੀ।
ਮੈਂ ਤਾਂ ਹੋਰ ਆਖਣ ਲੱਗਾ ਸੀ।
ਕੀ ਲੋੜ ਹੈ ਨਾ ਸੌਦਾ ਅਗਲਾ ਲਵੇ ਨਾ ਲਵੇ, ਕੀ ਲੋੜ ਹੈ ਸੌਹਾਂ ਖਾਣ ਦੀ?
ਨਹੀਂ, ਸੌ ਤਾਂ ਨਹੀਂ, ਮੈਂ ਤਾਂ ਗੱਲ ਕਰਦਾ ਸੌ ਨੂੰ।
ਆ ਵੇ ਇੱਧਰ ਲਾਲ ਦਾ ਰਾਜੂ ਸਾਡਾ ਵੀ
ਹੈ ਤੇਰਾ ਵੀ ਵੇਚਦਾ, ਕੋਈ ਆ ਜਾਏਗਾ ਕਿ ਮੇਰੇ ਲਵੇ।
ਲੈ ਭਾਲ।
ਕੋਈ ਨਹੀਂ, ਕੋਈ ਨੀ ਯਾਰ, ਸਾਰਾ ਕੁਛ
ਨਹੀਂ, ਬੱਕਰਾ ਚੰਗਾ, ਬੱਕਰਾ ਮਾੜਾ ਨਹੀਂ।
ਨਹੀਂ, ਬੱਕਰਾ ਬਹੁਤ ਚੰਗਾ ਯਾਰ,
ਬੱਚਾ ਪੂਰਾ ਚੋਟੀ ਦਾ, ਨਵਾ
ਬੱਕਰਾ ਯਾਰ ਲੈ।
ਖੀਰਾ ਬੱਕਰਾ।
ਖੀਰਾ ਬੱਕਰਾ ਲੈ।
ਨਮੋ ਕੇ ਜਾ ਕੇ ਨਵਾ ਕੇ ਰੱਖਿਆ
ਇਹਦਾ ਪੈਸੇ ਚਲੀ ਜਾਂਦੇ ਪੈਸੇ ਤੋਂ।
ਇਹਦਾ ਦਾਣਾ ਜੌਂ ਜੂ ਪੈਣ ਨੂੰ ਰਾਜੀ ਹੋ ਜੂ ਝੋਟੇ ਵਰਗਾ।
ਤੋਤੇ ਵਰਗਾ ਬਣ ਜੂ, ਤੋਤੇ ਵਰਗਾ।
ਤੁਸ ਗਰਮੀ ਦੇ ਭਾਈ ਬੰਦੇ ਫੂਕੇ ਪਏ ਨੇ, ਪਸ਼ੂਆਂ ਦੇ ਕੀ ਬਸ ਹੈ।
ਨੱਕ ਨੂੰ ਕਵੇ ਬੱਚੇ ਦਾ ਕਿਵੇਂ ਹੈ।
ਮੈਨੂੰ ਪਤਾ, ਦੇਖ ਲਿਆ ਰੰਗ। ਨਹੀਂ, ਬੱਕਰਾ ਨਹੀਂ ਮਾੜਾ।
ਯਾਰ 100 ਦੇਣਾ ਨਹੀਂ ਇੱਥੇ।
ਆਹ ਕੋਈ ਨਹੀਂ, ਇਹ 100 ਵਿੱਚ ਦੇ।
ਇਹ ਚ 100 ਮੋੜ ਦੀ, ਹੋਰ ਮੋੜ ਦੀ 100 ਰੁਪਏ ਯਾਰ।
ਸਹੀ ਹੈ, ਤੈਨੂੰ ਪਤਾ ਮੈਂ ਦੁਬਾਰੇ ਮੋੜਤਾ।
ਨਹੀਂ, 100 ਰੁਪਏ ਹੋਰ ਮੋੜ ਦੇ।
ਹਾਂ, ਨਹੀਂ ਹੁਣ ਮੋੜਨਾ
ਨਹੀਂ
ਆਪਾਂ ਨਹੀਂ ਮੋੜਨਾ, ਲੈਣਾ ਲਓ, ਨਹੀਂ ਨਾ ਲਓ
10.5
ਐ ਥੋੜੀ ਆ ਵੀ।
ਯਾਰ।
ਨਹੀਂ ਨਹੀਂ, 100 ਵੱਧ ਹੈ ਇਹ ਕਾਲਾ ਬਾਬੇ ਪੈਸੇ ਟਾਲੇ ਵੀ।
ਜੇ ਤੇਰਾ ਵੱਧ ਹੋਇਆ ਤੈਨੂੰ ਮੋੜ ਦਿਆਂਗੇ, ਤੇਰੇ 10.5 ਦਾ।
ਸਮਝਿਆ?
ਉਹ ਖਰਚੋ ਯਾਰ। 3 4 5 6 7 8 9 10 10.5। ਆਹ 100 ਵਾਧੂ ਤੁਸੀਂ ਦੇਣੇ ਹੀ ਨਹੀਂ ਜੀ ਪਹਿਲਾਂ।
ਇਹ ਵਾਧੂ ਨਹੀਂ ਯਾਰ, ਇਹ ਦੇਣਾ, ਇਹਦੇ ਮਟ ਖੁੱਲੇ ਦੇ ਦੇ ਕੋਲ ਵਿੱਚ ਇਹਨੂੰ ਦੇਣਾ।
ਇਹ ਦੇਣਾ ਹੈ ਕਹਿੰਦਾ ਵਿੱਚ 100 ਬਾਬੇ ਦੇ ਨਾਂ ਦਾ।
ਹਾਂ, ਇਹ
ਦੇਣਾ।
ਤੂੰ ਪਾਲੀਆਂ, ਤੈਨੂੰ ਕੀ ਮਾੜਾ ਹੈ?
ਹੋਰ ਦੇ ਦੇ ਬਦਲ ਕੇ
ਮੈਨੂੰ ਤਾਂ ਫਿਰ 100 ਹੋਰ ਦੇ।
ਬਾਤਮ ਤੂੰ ਕਰ ਕਰਾਤਾ ਸਵਾ।
ਐ ਨਾ ਕਰਿਆ ਕਰੋ, ਕਹਿ ਕੇ ਨਾ ਮੁੱਕਰਿਆ ਕਰੋ। ਕਮਾਲ ਕਰਦੇ ਹੋ, ਮੈਂ ਮੱਥਾ ਘੰਟਾ ਹੋ ਗਿਆ ਮਾਰਦੇ ਨੂੰ।
ਉਹ ਕੋਈ ਨਹੀਂ, ਮੈਂ ਮਾਂ ਦਾ ਲੜਦਾ, ਰੌਲਾ ਕਰੋ।
ਯਾਰ ਰੌਲਾ ਕਾਹਨੂੰ ਪਾਉਣਾ ਯਾਰ?
ਉਹ ਤਾਂ ਉਹ ਦੇਣਗੇ ਮੈਨੂੰ ਅੱਡ ਅਗਲੇ।
ਬੜਾ ਰੌਲਾ ਪਾਉਣਾ ਰਾਜੂ।
ਇਹ ਰੌਲੇ ਬਿਨਾ ਬਣਦੇ ਕੱਖ ਨਹੀਂ।
ਉਹ ਕੋਈ ਨਹੀਂ ਯਾਰ, ਉਹ ਕੋਈ ਉਹ ਮੈਂ ਨਹੀਂ ਯਾਰ।
ਐ ਕਰ, 500 ਦੇ ਦੇ ਰਾਜੂ ਤੋਂ ਮੜਾ ਲਾ, ਪੈਸੇ ਟੁੱਟੇ ਨਹੀਂ।
ਹਾਂ, ਪੈਸੇ ਮੇਥੋਂ ਲੈ ਲੈ ਟੁੱਟੇ ਹੋਏ।
ਰਾਜੂ 500 ਲੈ।
ਆਇਆ ਮੈਂ।
ਆ ਪੈਸੇ ਮੈਥੋਂ ਲੈ ਲੈ 5-700 ਮੈਂ ਲੈ ਜਿਹੜਾ ਕਮਾਇਆ ਮੈਂ ਟੁੱਟਿਆ ਹੋਇਆ।
ਹੈਗੇ ਹੈਗੇ ਹੈਗੇ।
ਵਾਧੂ ਰੱਬ ਕਮਾਉਣੇ ਆ।
ਉਹ ਕੋਈ ਨਹੀਂ, ਕੋਈ ਨਹੀਂ, ਕਮਾਲੇ ਸ਼ਕਲ।
ਕਮਾਉਣ ਵਾਸਤੇ ਹੀ ਬੈਠੇ ਆ ਅਸੀਂ ਤਾਂ ਲਾਣੇਦਾਰਾ, ਤੁਹਾਡੀ ਆਸ ਕਰਦੇ ਆ ਅਸੀਂ, ਮੱਥੇ ਮਾਰਦੇ
ਮੱਥਾ ਹੀ ਮਾਰ।
ਨਾ ਭਾਈ, ਮੇਰੇ ਤਾਂ ਹੱਥ ਕਰਨ ਵਾਲੀ ਹੈ ਨੀ ਗੀ।
ਆ। ਹੈ
ਮੇਰੇ ਤਾਂ ਹੈ ਨਹੀਂ ਹੱਥ ਕਰਨ ਵਾਲੀ, ਇਹ ਨਹੀਂ ਕਰਦੀ ਕੀ ਹੈਗੀ ਹੈ।
ਕੋਈ ਨਹੀਂ, ਤੇ ਮੇਰੇ ਤਾਂ ਆਪ ਨਹੀਂ ਹੈਗੀ ਵਿਚਾਰੀ।
ਹੈ ਚੱਕ ਫਿਰ ਸਾਰੇ ਛੜਿਆਂ ਦੇ ਬਾਪੂ।
ਆ ਫੜ ਤੇ ਤੈਨੂੰ।
ਬਈ 100 ਹੋਰ ਦੇ।
ਹਾਂ ਹਾਂ, ਐ ਥੋੜੀ ਮੁੱਕਰਦਾ ਮੈਂ। ਆ ਚੱਕ, ਤੇਰੇ ਕਰੀ ਤਾਂ ਆ ਗਏ
ਉਹ ਮਾਂਜਦਾ ਗਾ ਯਾਰ। ਉਹੀ ਤਾਂ ਗੱਲ ਆ ਹੁਣ।
ਤੇ ਉਹਨਾਂ ਦਾ 100 ਰਹਿ ਗਿਆ ਤੇਰਾ ਮੋੜਨਾ। ਹੋਰ ਆ ਦੂਆ ਦੇ।
ਆਹ ਸਾਡੇ ਲੀਲਾ ਆ ਲੀਲਾ ਦੇ।
ਹਾਂ, ਉਹ ਰੱਖ ਲੈ।
ਇਹਨਾਂ 100 ਦੇ ਦੇ ਬਸ।
ਹਾਂ,
ਹਾਂ ਬਸ।
ਬਦਲਣਾ ਸੀ ਤੇ ਮੈਨੂੰ ਤਾਂ ਬਾਜ਼ਾਰ ਪਾਉਂਦਾ ਕੋਈ।
ਉਹ ਨਹੀਂ ਨਹੀਂ, ਭਚਾਰ ਦਾ ਕੀ ਯਾਰ, ਪਹਿਲਾਂ ਸੁੱਖ ਦੇਣੀ ਐ, ਸੁੱਖ ਦੇਣੀ, ਉਹ
ਨਹੀਂ, ਮੈਂ ਕਹਿੰਦਾ ਕੀ ਆ, ਮੈਨੂੰ ਮੰਜੇ ਨਾਲ ਕੱਲਾ ਹੁੰਦਾ ਮੈਂ ਤਾਂ ਜਮਾਂ।
100 ਹੋਰ ਦੇ ਜੀ, 100 ਹੋਰ ਦੇ ਦੇ ਬਾਈ, 100 ਹੋਰ ਦੇ ਦੇ ਬਾਈ ਤੇਰੇ।
ਕਾਲੇ ਜਿਹੇ ਸੀ ਪੈਸੇ, ਮਤਲਬ ਉਹ ਤੈਨੂੰ ਜ਼ਰੂਰੀ ਸੀ। ਇਹਨੂੰ।
ਹਾਂ।